ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠਾ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠਾ। ਹਰ ਨਾਮ ਮੰਤਰ ਦ੍ਰਿੜਾਏਂਦਾ ਕੱਟੇ ਹਉ ਮੈਂ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਰੋਂ ਪਿਆ ਸੰਜੋਗ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਸਰਬ ਕਾਇਨਾਤ ਦੇ ਵਾਲੀ ਮਹਾਨ ਸਤਿਗੁਰੂ ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਨਿਰਮਲ ਗੋਦ ਦੇ ਧਾਰਮਿਕ ਦੀਵਾਨਾਂ ਵਿੱਚ ਸਜ ਬੈਠੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀਓ, ਇੱਕ ਵਾਰ ਆਪਣੀ ਮਨ ਬਿਰਤੀ ਨੂੰ ਬਣਾਵੋ ਇਕਾਗਰ, ਪਿਆਰ ਦਾ ਦਿਵੋ ਸਬੂਤ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਅਤੀ ਸਤਿਕਾਰਯੋਗ ਸੰਤ ਬਾਬਾ ਤਰਨਜੀਤ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਆਪ ਸਭ ਨੂੰ ਮਹਾਨ ਗੁਰਬਾਣੀ ਦਾ ਰਸ ਮਹਾਨ ਇਤਿਹਾਸ ਦੁਆਰਾ ਵਾਕਫ ਕਰਵਾ ਰਹੇ ਸਨ। ਸੋ ਗੁਰਮੁਖ ਪਿਆਰਿਓ, ਆਵੋ ਗੁਰਮਤਿ ਵਿਚਾਰਾਂ ਦੇ ਅੰਦਰ ਜੁੜਨ ਦਾ ਯਤਨ ਕਰੀਏ।
ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰਦਿਆਂ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਹੋ ਕਰਕੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਮਹਾਨ ਸ਼ਹੀਦਾਂ ਦੀ ਯਾਦ ਨੂੰ ਅਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੋ ਕਰਕੇ ਸਮੁੱਚੇ ਸੰਸਾਰ ਦੇ ਅੰਦਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਏ, ਬੜੇ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਇਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਆਵੋ ਅੱਜ ਦੇ ਸਮਾਗਮਾਂ ਦੇ ਅੰਦਰ ਮੈਂ ਆਪ ਜੀਆਂ ਦੇ ਨਾਲ ਬੇਨਤੀ ਕਰਨ ਦਾ ਯਤਨ ਕਰਾਂ, ਕੇਵਲ ਇਸ਼ਾਰੇ ਮਾਤਰ ਬੇਨਤੀ ਕਰਾਂਗਾ ਕਿ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਪ੍ਰਗਟ ਹੁੰਦੇ ਨੇ ਤੇ ਉਸ ਤੋਂ ਬਾਅਦ ਸਤਿਗੁਰੂ ਜੀ ਉੱਥੋਂ ਫਿਰ ਕਾਲੇ ਕੇ ਕਾਲੇ ਕਿਆਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਖੱਬੇ ਪਾਸੇ ਉੱਤਰ ਦੇ ਸਮੇਂ ਗੁਰਦੁਆਰਾ ਥੜਾ ਸਾਹਿਬ ਜੀ ਉਹ ਬਣਿਆ ਹੈ, ਉਸ ਪਾਵਨ ਪਵਿੱਤਰ ਧਰਤੀ ਤੇ ਹਜ਼ੂਰ ਨੇ ਬੈਠ ਕਰਕੇ ਚੌਂਕੜਾ ਲਗਾਇਆ ਔਰ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਮੁਬਾਰਕ ਚਰਨਾਂ ਵਿੱਚ ਬੰਦਨਾ ਕੀਤੀ। ਸਤਿਗੁਰੂ ਜੀ ਇੱਥੋਂ ਫਿਰ ਇਸ਼ਨਾਨ ਪਾਨ ਕਰਕੇ ਆਪ ਆਉਂਦੇ ਨੇ ਬੱਲੇ ਤੇ ਬੱਲੇ ਤੋਂ ਹੁੰਦਿਆਂ ਹੋਇਆਂ ਗੁਰੂ ਕਾ ਬਾਗ ਆਣ ਕਰਕੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਬੇਅੰਤ ਸੰਗਤਾਂ ਨੂੰ ਤਾਰਦੇ ਨੇ। ਤਾਰਦਿਆਂ ਤਾਰਦਿਆਂ ਹੀ ਇੱਥੋਂ ਫਿਰ ਆਪ ਜਾਂਦੇ ਨੇ ਖੇਮ ਕਰਨ। ਖੇਮ ਕਰਨ ਦੇ ਵਿੱਚ ਭਾਈ ਸਾਹਿਬ ਭਾਈ ਧਿਗਾਣਾ ਜੀ ਬੜੇ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਹਜ਼ੂਰ ਨੂੰ ਯਾਦ ਕਰਦੇ ਨੇ। ਪਾਤਸ਼ਾਹ ਮੇਰੇ ਗਰੀਬ ਦੀ ਆਵਾਜ਼ ਤੇ ਤੁਸੀਂ ਜ਼ਰੂਰ ਆਵੋਗੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਆਵਾਜ਼ ਨੂੰ ਸੁਣਿਆ, ਪ੍ਰੇਮ ਨੂੰ ਸੁਣਿਆ। ਮੇਰੇ ਤੋਂ ਪਹਿਲਾਂ ਜ਼ਿਕਰ ਹੋ ਰਿਹਾ ਸੀ ਕਿ ਸਿੱਖਾਂ ਦੇ ਵਿੱਚ ਕੇਵਲ ਮਰਨ ਤੇ ਮਿਟਣ ਦਾ ਹੀ ਸਵਾਲ ਹੈ, ਨਾ ਕਿ ਇਹਨਾਂ ਵਿੱਚ ਪ੍ਰੇਮ। ਗੁਰਮੁਖ ਪਿਆਰੋ, ਸਾਡੇ ਗੁਰੂ ਸਾਹਿਬਾਨ ਜੀ ਦੇ ਜੀਵਨ ਔਰ ਸਿੱਖਾਂ ਦੇ ਅੰਦਰ ਜਿਹੜਾ ਪਿਆਰ ਵਾ ਇਹ ਤਾਂ ਕੁੱਟ-ਕੁੱਟ ਕੇ ਭਰਿਆ। ਸਤਿਗੁਰੂ ਆਪਣੇ ਪਿਆਰੇ ਦੀ ਪਿਆਰ ਖੇਡ ਨੂੰ ਵੇਖ ਕਰਕੇ ਖੇਮ ਕਰਨ ਦੀ ਪਾਵਨ ਪਵਿੱਤਰ ਧਰਤੀ ਤੇ ਗਏ। ਮੈਂ ਕੇਵਲ ਇੱਕ ਬਚਨ ਆਪ ਜੀ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂ। ਸਤਿਗੁਰੂ ਆਖਣਗੇ, ਭਾਈ ਧਿਗਾਣਾ ਜੀ ਮੰਗੋ, ਕੀ ਮੰਗਦੇ ਹੋ? ਪਾਤਸ਼ਾਹ ਜੋ ਮੰਗਾਂ ਤਰੁੱਠ ਕਰਕੇ ਦੇਵੋਗੇ?
ਪਾਤਸ਼ਾਹ ਆਖਣ ਲੱਗੇ ਕਿ ਭਾਈ ਧਿੰਗਾਣਾ ਜੀ, ਸੱਚ ਕਰਕੇ ਜਾਣੇ, ਜੋ ਮੰਗੇਗਾ ਉਹ ਤੇਰੀ ਝੋਲੀ ਦੇ ਵਿੱਚ ਦਾਨ ਜ਼ਰੂਰ ਪਾਵਾਂਗੇ। ਮਹਾਰਾਜ, ਜਦੋਂ ਤੁਸੀਂ ਇਸ ਸੰਸਾਰ ਦੇ ਵਿੱਚੋਂ ਜਾਵੋ, ਮੈਂ ਵੀ ਉਸ ਵਕਤ ਇਸ ਸੰਸਾਰ ਦੇ ਅੰਦਰੋਂ ਜਾਵਾਂ। ਇਹਨਾਂ ਬਚਨ ਕਹਿ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਸ ਧਰਤੀ ਤੋਂ ਅੱਗੇ ਚੱਲਦਿਆਂ ਚੱਲਦਿਆਂ ਤਰਨ ਤਾਰਨ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਨੂੰ ਸਰ ਕੀਤਾ। ਖਡੂਰ ਸਾਹਿਬ ਗੋਇੰਦਵਾਲ, ਫਿਰ ਆਪ ਉੱਥੇ ਜਾਂਦੇ ਨੇ ਜਿੱਥੇ ਕੀਰਤਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਪਿਤਾ ਗੁਰਦੇਵ ਨੇ ਆਪ ਜੀ ਨੂੰ ਪਹਿਲਾਂ ਸਰੀਰ ਦੀ ਸਾਧਨਾ ਕਰਨ ਵਾਸਤੇ ਜਪੀ ਤਪੀ ਤੇ ਨਾਮ ਦੇ ਵਿੱਚ ਆਪਣੀ ਆਤਮਾ ਨੂੰ ਰੰਗਣ ਵਾਸਤੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਭੇਜਿਆ ਸੀ। ਹਜੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਕੀਰਤਪੁਰ ਸਾਹਿਬ ਜੀ ਤੋਂ ਥੋੜੀ ਦੂਰੀ ਤੇ ਮਾਖੋਵਾਲ ਜੀ ਦੇ ਪੰਜ ਸੌ ਵਿਗਿਆਂ ਨੂੰ ਖਰੀਦ ਕਰਕੇ ਮਾਤਾ ਨਾਨਕੀ ਜੀ ਦੇ ਨਾਮ ਪਰ ਰਜਿਸਟਰੀ ਕਰਵਾ ਕਰਕੇ ਨਾਨਕੀ ਚੱਕ ਉਸ ਧਰਤੀ ਦਾ ਨਾਮ ਰੱਖਿਆ। ਔਰ ਯਾਦ ਰਹੇ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਸ ਇਲਾਕੇ ਦੇ ਅੰਦਰ ਪ੍ਰਚਾਰ ਕਰਦੇ ਪਏ ਨੇ ਤੇ ਪ੍ਰਚਾਰ ਕਰਦਿਆਂ ਕਰਦਿਆਂ ਆਪ ਜੀ ਨੂੰ ਅਸਾਮ ਦੇ ਅੰਦਰ ਜਾਣਾ ਪਿਆ, ਜਿੱਥੋਂ ਗੁਰਦੁਆਰਾ ਧੋਬੜੀ ਸਾਹਿਬ ਜੀ ਤੋਂ ਮਹਾਨ ਨਗਰ ਕੀਰਤਨ ਰਵਾਨਾ ਹੋਇਆ ਸੀ। ਉੱਥੇ ਦੋ ਰਾਜਿਆਂ ਦੀ ਸੁਲ੍ਹਾ ਕਰਾ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸੋਲਾਂ ਸੌ ਛਿਆਹਠ ਤੋਂ ਬਾਅਦਾਂ ਕੋਈ ਛੇ ਕੁ ਸਾਲ ਦਾ ਇਹ ਸਮਾਂ ਦੱਸਿਆ ਜਾਂਦਾ ਇਤਿਹਾਸਕਾਰਾਂ ਵੱਲੋਂ, ਬਹੱਤਰ ਦੇ ਅੰਦਰ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਆਪ ਪੁੱਜ ਜਾਂਦੇ ਨੇ। ਜਦੋਂ ਹਜ਼ੂਰ ਇੱਥੇ ਪੁੱਜਦੇ ਨੇ ਤੇ ਉਸ ਵਕਤ ਔਰੰਗਜ਼ੇਬ ਬਾਦਸ਼ਾਹ ਨੇ ਇੱਕ ਮਨ ਦਾ ਕਾਇਫਾ ਲਾਇਆ ਕਿ ਮੈਂ ਪੂਰੇ ਹਿੰਦੁਸਤਾਨ ਨੂੰ ਉਹਨਾਂ ਦਾ ਜਨੇਊ, ਉਹਨਾਂ ਦਾ ਧਰਮ ਗਵਾ ਕਰਕੇ ਉਹਨਾਂ ਨੂੰ ਮੈਂ ਆਪਣੇ ਧਰਮ ਦੇ ਵਿੱਚ ਤਬਦੀਲ ਕਰ ਲੈਣਾ। ਪਰ ਇੱਕ ਗੱਲ ਯਾਦ ਰੱਖਣਾ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀ ਨੇ ਨੌ ਸਾਲ ਦੀ ਆਰਜਾ ਦੇ ਵਿੱਚ ਪੰਡਤ ਹਰਦਿਆਲ ਨੂੰ ਬੜੇ ਮੁਖਾਤਬ ਹੋ ਕਰਕੇ ਇਹ ਆਖਿਆ ਸੀ ਕਿ ਨਾ ਜਨੇਊ ਜਬਰੀ ਪਾਉਣਾ ਤੇ ਨਾ ਲਾਹੁਣਾ। ਸੋ ਗੁਰਮੁਖ ਪਿਆਰੋ, ਇਹ ਦੋ ਪ੍ਰਸੰਗ ਵੱਖਰੇ ਵੱਖਰੇ ਨੇ। ਉੱਥੇ ਗੱਲ ਪਾਉਣ ਦੀ ਸੀ, ਇੱਥੇ ਗੱਲ ਲਾਹੁਣ ਦੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੰਧ ਕੇ ਉਸ ਵਕਤ ਜਦੋਂ ਆਪਣਾ ਮਨ ਬਣਾ ਲਿਆ, ਔਰ ਕਿਹਾ ਜਾਂਦਾ ਇਤਿਹਾਸ ਦੇ ਅੰਗਾਂ ਦੇ ਉੱਪਰ ਕਿ ਕੋਈ ਸੋਲਾਂ ਪੰਡਤਾਂ ਦਾ ਡੈਪੂਟੇਸ਼ਨ ਤਿਆਰ ਹੋ ਕਰਕੇ ਕਸ਼ਮੀਰ ਦੀ ਧਰਤੀ ਤੋਂ ਪੰਜ ਸੌ ਪੰਡਤਾਂ ਨੂੰ ਨਾਲ ਲੈ ਕਰਕੇ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਠੇਡੇ ਖਾਂਦਾ ਆਇਆ, ਠੇਡੇ ਖਾਂਦਾ। ਤੁਸੀਂ ਕਹੋਗੇ ਕਿਵੇਂ? ਮੰਦਰਾਂ ਦੇ ਟੱਲ ਖੜਕਾਏ ਪਰ ਮੰਦਰਾਂ ਵਿੱਚੋਂ ਆਵਾਜ਼ ਨਹੀਂ ਆਈ।
ਤੀਰਥਾਂ ਤੇ ਜਾ ਕਰਕੇ ਬਥੇਰਿਆਂ ਦੇਵੀ ਤੇ ਦੇਵਤਿਆਂ ਦੇ ਅੱਗੇ ਨੱਕ ਰਗੜੇ, ਕੋਈ ਨਹੀਂ ਬੋਲਿਆ। ਪਰ ਕਿਰਪਾ ਰਾਮ ਦੀ ਅਗਵਾਈ ਦੇ ਅੰਦਰ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਦੋਂ ਉਹ ਸੋਲਾਂ ਪੰਡਤਾਂ ਦਾ ਡੈਪੂਟੇਸ਼ਨ ਤਿਆਰ ਹੋ ਕਰਕੇ ਪੰਜ ਸੌ ਪੰਡਤ ਨਾਲ ਹਜ਼ੂਰ ਦੀ ਸ਼ਰਨ ਵਿੱਚ ਆਉਂਦੇ ਨੇ, ਤੇ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਬਾਹਰੋਂ ਹਾਣੀਆਂ ਦੇ ਨਾਲ ਖੇਡਦਿਆਂ ਖੇਡਦਿਆਂ ਉਸ ਤਖਤ ਦੇ ਕੋਲ ਆਣ ਕਰਕੇ ਹਜ਼ੂਰ ਦੇ ਮੁਬਾਰਕ ਚਰਨਾਂ ਵੱਲ ਤੱਕਦਿਆਂ ਇਹ ਆਖਿਆ ਸੀ ਕਿ ਦਾਤਾ, ਤੁਸੀਂ ਏਡੀ ਡੂੰਘੀ ਸੋਚ ਵਿੱਚ? ਮਹਾਰਾਜ ਕਹਿਣ ਲੱਗੇ ਕਿ ਮੈਂ ਇਸ ਸੋਚ ਦਾ ਧਾਰਨੀ ਹਾਂ ਕਿ ਜੇ ਕੋਈ ਮਨੁੱਖ, ਇੱਕ ਮੈਂ ਬੇਨਤੀ ਕਰਾਂ, ਇੱਥੇ ਹਜ਼ੂਰ ਨੇ ਜਿਹੜਾ ਬਚਨ ਕਿਹਾ, ਜੇ ਕੋਈ ਮਨੁੱਖ ਆਪਣੇ ਜਨਮ ਤੋਂ ਲੈ ਕਰਕੇ ਮਰਨ ਤੱਕ, ਇਹ ਤੇ ਆਮ ਇਨਸਾਨ ਦੀ ਗੱਲ, ਸਤਿਗੁਰੂ ਆਖਣ ਲੱਗੇ ਜੇ ਕੋਈ ਮਹਾਂਪੁਰਖ ਕੇਵਲ ਤਾਂ ਕੇਵਲ ਆਪਣੇ ਪ੍ਰਕਾਸ਼ ਤੋਂ ਲੈ ਕਰਕੇ ਜੋਤੀ ਜੋਤ ਸਮਾਨ ਤੱਕ ਮਨ ਮੈਲਾ ਨਾ ਕਰਦਾ ਹੋਵੇ, ਨੇਤਰ ਮੈਲੇ ਨਾ ਹੋਣ, ਚਰਨ ਮੈਲੇ ਨਾ ਹੋਣ, ਬੋਲ ਮੈਲੇ ਨਾ ਹੋਣ, ਤੇ ਗੁਰਮੁਖ ਪਿਆਰਿਓ ਅਜਿਹਾ ਜਿਹੜਾ ਮਹਾਨ ਤਪਸਵੀ ਹੈ ਉਹ ਆਪਣੀ ਕੁਰਬਾਨੀ ਦੇਵੇ। ਬਲੀਦਾਨ ਤੇ ਕੁਰਬਾਨੀ ਦੇ ਵਿੱਚ ਫਰਕ ਹੁੰਦਾ ਹੈ। ਸਤਿਗੁਰੂ ਜੀ ਕੁਰਬਾਨ ਹੋਣ ਗਏ ਆ ਦਿੱਲੀ ਦੀ ਧਰਤੀ ਤੇ। ਪਾਤਸ਼ਾਹ ਗੁਰਦੇਵ ਨੇ ਜਦੋਂ ਇਹ ਬਚਨ ਕਿਹਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਗੋਬਿੰਦ ਰਾਏ ਦੇ ਰੂਪ ਵਿੱਚ ਕਹਿਣ ਲੱਗੇ, ਦਾਤਾ, ਤੁਹਾਡੇ ਨਾਲੋਂ ਸੰਤ, ਤੁਹਾਡੇ ਨਾਲੋਂ ਭਗਤ, ਤੁਹਾਡੇ ਨਾਲੋਂ ਦਾਨੀ ਸੰਸਾਰ ਦੇ ਅੰਦਰ ਅਜੇ ਤੱਕ ਨਾ ਤੇ ਕੋਈ ਨਜ਼ਰੀ ਆਇਆ ਨਾ ਆਵੇਗਾ। ਪਾਤਸ਼ਾਹ, ਮੈਨੂੰ ਤੇ ਲੱਗਦਾ ਕਿ ਤੁਸੀਂ ਆਪਣੀ ਕੁਰਬਾਨੀ ਦਵੋ, ਇਹਨਾਂ ਦਾ ਧਰਮ ਜਿਹੜਾ ਵਾ ਇਹ ਬਚ ਸਕਦਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਪੁੱਤ, ਇਹ ਗੱਲ ਜੇ ਮੈਂ ਆਪਣੇ ਮੁਖ ਤੋਂ ਕਹਿੰਦਾ ਤੇ ਕੋਈ ਸ਼ਬਦ ਹੋਰ ਹੋਣੇ ਸੀ, ਉਹਦੀ ਭਾਵਨਾ ਕੁਝ ਹੋਰ ਹੋਣੀ ਸੀ। ਬੇਟਾ, ਤੂੰ ਨੌ ਸਾਲ ਦੀ ਆਰਜਾ ਦੇ ਵਿੱਚ ਆਪਣੀ ਜ਼ਿੰਦਗੀ ਹੰਢਾ ਰਿਹਾ, ਕੀ ਤੂੰ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਆਪਣੇ ਸਿਰ ਉੱਪਰ ਲੈ ਲਵੇਂਗਾ? ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਸੀ, ਆਖਣ ਲੱਗੇ, ਦਾਤਾ, ਜੇ ਤੁਹਾਡੀ ਮਿਹਰਾਮਤ ਹੋਵੇ ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਸੰਭਾਲ ਲਵਾਂਗਾ। ਉੱਥੇ ਫਿਰ ਇੱਕ ਬਚਨ ਕਿਹਾ, ਪੁੱਤ ਤੇਰੀ ਮਾਂ ਵਿਧਵਾ ਹੋ ਜਾਵੇਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੋਬਿੰਦ ਰਾਏ ਦੇ ਰੂਪ ਅੰਦਰ ਕਹਿਣ ਲੱਗੇ, ਦਾਤਾ, ਮੇਰੀ ਇੱਕ ਮਾਂ ਵਿਧਵਾ ਹੋਣ ਦੇ ਨਾਲ ਸੰਸਾਰ ਦੀਆਂ ਲੱਖਾਂ ਮਾਵਾਂ ਜੇ ਵਿਧਵਾ ਹੋਣੋਂ ਬਚ ਜਾਣ ਤੇ ਇਹਦੇ ਨਾਲੋਂ ਸੌਦਾ ਕੋਈ ਸੰਸਾਰ ਦੇ ਅੰਦਰ ਸਸਤਾ ਨਹੀਂ।
ਮਹਾਰਾਜ ਨੇ ਇੱਕ ਖੱਤ ਲਿਖਿਆ ਤੇ ਔਰੰਗਜ਼ੇਬ ਨੂੰ ਉਹਨਾਂ ਪੰਡਤਾਂ ਦੇ ਹੱਥ ਭੇਜ ਦਿੱਤਾ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ ਧਰਮ ਦਾ ਪ੍ਰਚਾਰ ਕਰਦਿਆਂ ਕਰਦੇ ਆਪ ਜਾਂਦੇ ਨੇ ਹਰਿਆਣਾ ਰਾਜ ਦੇ ਵਿੱਚ ਇੱਕ ਨਗਰ ਆਉਂਦਾ ਜਗਾਧਰੀ। ਜਗਾਧਰੀ ਦੇ ਨੇੜੇ ਆਉਂਦਾ ਬੂੜੀਆ ਟੱਟ। ਬੂੜੀਆ ਟੱਟ ਤੋਂ ਆਪ ਹਜ਼ੂਰ ਜਾਂਦੇ ਨੇ ਸੁਡਲ, ਸਡੈਲ, ਇਹ ਦੋ ਨਗਰ ਜਮਨਾ ਨਗਰ ਦੇ ਨੇੜੇ ਹੈ। ਸੋ ਗੁਰਮੁਖ ਪਿਆਰਿਓ, ਉੱਥੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਪਟਿਆਲੇ ਦੀ ਇੱਕ ਰਿਆਸਤ ਹੈ, ਜਿਸ ਰਿਆਸਤ ਦਾ ਮਾਲਕ ਸੈਫ ਅਲੀ ਖਾਨ ਨੂੰ ਬਣਾਇਆ। ਸੈਫ ਅਲੀ ਖਾਨ ਨੂੰ ਔਰੰਗਜ਼ੇਬ ਨੇ ਪਹਿਲਾਂ ਕਸ਼ਮੀਰ ਦਾ ਗਵਰਨਰ ਥਾਪਿਆ ਸੀ, ਪਰ ਸੈਫ ਅਲੀ ਖਾਨ ਸ਼ੇਖ ਜੀ ਦਾ ਚੇਲਾ ਹੋਣ ਕਰਕੇ ਇੱਕ ਵੀ ਜਨੇਊ ਨਹੀਂ ਉਤਾਰਦਾ, ਇੱਕ ਵੀ ਰਿਪੋਰਟ ਔਰੰਗਜ਼ੇਬ ਨੂੰ ਨਹੀਂ ਦਿੰਦਾ। ਆਖਰਕਾਰ ਉਥੋਂ ਦਾ ਗਵਰਨਰ ਹਟਾ ਕਰਕੇ ਤੇ ਸੈਫ ਅਲੀ ਖਾਨ ਨੂੰ ਇਸ ਇਲਾਕੇ ਦਾ ਇੱਕ ਛੋਟਾ ਜਿਹਾ ਵਜ਼ੀਰ ਥਾਪਿਆ। ਪਰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਸਾਹਿਬ ਜੀ ਨੂੰ ਸੈਫ ਅਲੀ ਖਾਨ ਹਿਰਦੇ ਤੋਂ ਯਾਦ ਕਰਦਾ ਸੀ। ਮਹਾਰਾਜ ਜਦੋਂ ਉਸ ਇਲਾਕੇ ਦੇ ਅੰਦਰ ਗਏ ਨਾ, ਤੇ ਸੈਫ ਅਲੀ ਖਾਨ ਦਾ ਚੇਲਾ ਬਾਹਰ ਕਿਤੇ ਗਿਆ ਹੋਵੇਗਾ, ਉਹਨੇ ਸੁਣਿਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇਸ ਇਲਾਕੇ ਦੇ ਅੰਦਰ ਆਏ ਨੇ। ਸੈਫ ਅਲੀ ਖਾਨ ਨੂੰ ਜਦੋਂ ਦੱਸਿਆ ਤੇ ਮਹਾਰਾਜ ਨੂੰ ਆਂਦੇ ਕਿ ਅੱਗਲਵਾਂਡੀ ਲੈਣ ਗਏ, ਜਾ ਕਰਕੇ ਮਹਾਰਾਜ ਦੇ ਮੁਬਾਰਕ ਚਰਨਾਂ ਨੂੰ ਚੁੰਮਿਆ। ਮਹਾਰਾਜ ਘੋੜੇ ਤੋਂ ਉਤਰਨ ਲੱਗੇ, ਆਖਣ ਲੱਗੇ, ਦਾਤਾ ਘੋੜੇ ਤੋਂ ਨਾ ਉਤਰਿਓ, ਮੈਂ ਤੁਹਾਨੂੰ ਘੋੜੇ ਤੇ ਸਵਾਰ ਆਪਣੀ ਹਵੇਲੀ ਦੇ ਅੰਦਰ ਖੜਨਾ ਚਾਹੁੰਦਾ। ਮਹਾਰਾਜ ਕਹਿਣ ਲੱਗੇ, ਏਡਾ ਵੱਡਾ ਦਰਵਾਜ਼ਾ ਹੋਵੇਗਾ? ਸੈਫ ਅਲੀ ਖਾਂ ਕਹਿਣ ਲੱਗਾ, ਦਾਤਾ ਮੈਂ ਜਾਣਦਾ ਸੀ ਕਿ ਮੇਰਾ ਦੀਨ ਦੁਨੀਆ ਦਾ ਮਾਲਕ ਮੇਰੀ ਹਵੇਲੀ ਦੇ ਵਿੱਚ ਮੁਬਾਰਕ ਚਰਨ ਪਾਵੇਗਾ ਤੇ ਜਦੋਂ ਚਰਨ ਪਾਵੇਗਾ ਤੇ ਘੋੜੇ ਸਮੇਤ ਚੜ੍ਹ ਕੇ ਆਵੇਗਾ। ਸੈਫ ਅਲੀ ਖਾਨ ਨੇ ਆਪਣੀ ਉਸ ਹਵੇਲੀ ਦੇ ਅੰਦਰ ਹਜ਼ੂਰ ਨੂੰ ਖੜਿਆ, ਆਓ ਭਗਤ ਕੀਤੀ, ਚਰਨ ਚੁੰਮੇ, ਪ੍ਰਸ਼ਾਦ ਛਕਿਆ, ਰਾਤ ਪਈ, ਗੱਲਬਾਤ ਚੱਲਦੀ ਰਹੀ, ਗੁਰਮਤਿ ਵਿਚਾਰਨ ਦੀ ਸਾਂਝ ਹੁੰਦੀ ਰਹੀ। ਸਵੇਰ ਸਾਰ ਹੋਈ। ਉਸ ਵਕਤ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇੱਕ ਬਗੀਚੀ ਦੇ ਅੰਦਰ ਸੈਰ ਕਰਨ ਜਾਂਦੇ ਨੇ ਤੇ ਸੈਰ ਕਰਦਿਆਂ ਕਰਦਿਆਂ ਜਦੋਂ ਵਾਪਸ ਮੁੜਦੇ ਨਾ, ਫਿਰ ਸਿੰਘਾਂ ਨੇ ਜਦੋਂ ਪ੍ਰਸ਼ਾਦ ਪਾਣੀ ਛਕ ਕਰਕੇ ਅਗਲੇ ਪੈਂਡੇ ਵਾਸਤੇ ਚੱਲਣਾ ਸੀ, ਉਸ ਵਕਤ ਕਿਹਾ ਜਾਂਦਾ ਕਿ ਉਸ ਸਮੇਂ ਤੱਕ ਮਾਤਾ ਨਾਨਕੀ ਜੀ ਨਾਲ ਸਨ, ਮਾਤਾ ਗੁਜਰ ਕੌਰ ਜੀ ਸਾਥ ਸਨ। ਸੈਫ ਅਲੀ ਖਾਨ ਦੀ ਬੇਗਮ ਦੇ ਨੇਤਰਾਂ ਦੇ ਵਿੱਚੋਂ ਇੰਨਾ ਜ਼ਿਆਦਾ ਪਾਣੀ ਵਹਿਆ, ਭਾਵ ਕਿ ਉਹਦੇ ਜਿਹੜੇ ਸਰੀਰ ਦੇ ਕੱਪੜੇ ਸੀ ਭਿੱਜਣ ਤੱਕ ਗਏ।
ਮਾਤਾ ਨਾਨਕੀ ਜੀ ਨੇ ਬਚਨ ਕੀਤਾ, ਧੀਏ ਤੂੰ ਰੋਈ ਕਿਉਂ? ਮਾਂ, ਸੱਚ ਇਸ ਗੱਲ ਦਾ ਕਿ ਔਰੰਗਜ਼ੇਬ ਨੇ ਮਨ ਬਣਾਇਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦੇਣਾ। ਮਾਤਾ ਜੀ ਨੇ ਇੱਕ ਬਚਨ ਪੜਿਆ ਗੁਰਬਾਣੀ ਦੇ ਮੁਤਾਬਕ, ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਦੋ ਬਚਨਾਂ ਦੇ ਨਾਲ ਧਰਵਾਸ ਦਿੱਤੀ, ਧੀਏ ਰੋ ਨਾ, ਤੇਰੇ ਕੋਲ ਸੋਹਣਾ ਬਗੀਚਾ, ਸੋਹਣੀ ਹਵੇਲੀ, ਸੋਹਣਾ ਇਹ ਮਾਰਗ। ਇਹਨੇ ਬਚਨ ਕਹਿ ਕਰਕੇ ਸਤਿਗੁਰੂ ਤੋਂ ਉਥੋਂ ਅੱਗੇ ਪੈਂਡੇ ਨੂੰ ਚੱਲ ਪਏ। ਕਿਹਾ ਜਾਂਦਾ ਕਿ ਪਟਿਆਲੇ ਦੀ ਧਰਤੀ ਤੋਂ ਹਜੂਰ ਧਮਤਾਮ ਜੀਂਦ ਤੋਂ ਫਿਰ ਜਾਂਦੇ ਨੇ ਆਗਰੇ। ਕਈ ਵਿਦਵਾਨਾਂ ਨੇ ਆਗਰੇ ਤੋਂ ਗ੍ਰਿਫਤਾਰੀ ਦਾ ਜ਼ਿਕਰ ਕੀਤਾ ਤੇ ਲੈ ਆਂਦਾ ਦਿੱਲੀ ਦੀ ਧਰਤੀ ਤੇ। ਔਰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਆਂਦੇ ਕਿ ਪਿੰਜਰੇ ਦੇ ਵਿੱਚ ਬੰਦ ਕਰ ਦਿੱਤੇ ਜਾਂਦੇ ਨੇ ਤੇ ਉਸ ਵਕਤ ਭਾਈ ਮਤੀ ਦਾਸ ਜੀ ਨੇੜੇ ਆਉਂਦੇ ਨੇ। ਸਤਿਗੁਰੂ, ਮੇਰੇ ਕੋਲੋਂ ਇਹ ਜਿਹੜੀ ਹਾਲਤ ਵੇਖ ਕਰਕੇ ਜਰਿਆ ਨਹੀਂ ਜਾਂਦਾ, ਮੇਰਾ ਮਨ ਕਰਦਾ ਕਿ ਮੈਂ ਇਸ ਦਿੱਲੀ ਤੇ ਉਸ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦੇਵਾਂ। ਸਤਿਗੁਰੂ ਆਖਣ ਲੱਗੇ, ਭਾਈ ਮਤੀ ਦਾਸਾ, ਇਹ ਤੈਨੂੰ ਇਲਹਾਮ, ਇਹ ਗਿਆਨ, ਇਹ ਸ਼ਕਤੀ ਪ੍ਰਗਟ ਕਿੱਥੋਂ ਹੋਈ? ਸਤਿਗੁਰੂ, ਤੁਹਾਡੇ ਪਾਸ ਬੈਠਾ ਰਹਿੰਦਾ ਸਾਂ, ਲਾਜ਼ਮੀ ਹੈ ਨਾ ਸਤਿਗੁਰੂ ਜੀ ਦੇ ਪਾਸ ਬੈਠਣਾ, ਸਤਿਗੁਰੂ ਜੀ ਦੇ ਕੋਲ ਬੈਠਣਾ, ਸਤਿਗੁਰਾਂ ਦੇ ਬਚਨ ਸੁਣਨੇ। ਭਾਈ ਮਤੀ ਦਾਸ ਜੀ ਨੇ ਬਚਨ ਕੀਤਾ, ਮਹਾਰਾਜ ਕਹਿਣ ਲੱਗੇ, ਜਾ ਭਾਈ ਮਤੀ ਦਾਸਾ, ਉਸ ਜਮਨਾ ਦੇ ਵਿੱਚੋਂ ਪਾਣੀ ਲਿਆ, ਜਲ ਛਕਣਾ, ਪਿਆਸ ਬੜੀ ਲੱਗੀ ਹੈ। ਭਾਈ ਮਤੀ ਦਾਸ ਜਦੋਂ ਆਂਦੇ ਕਿ ਛੰਨੇ ਵਾਲਾ ਪਾਣੀ ਲਿਆਉਣ ਗਿਆ, ਲਿਆ ਕਰਕੇ ਹਜ਼ੂਰ ਦੇ ਪਿੰਜਰੇ ਦੇ ਪਾਸ ਰੱਖ ਕਰਕੇ ਕਹਿਣ ਲੱਗਾ, ਦਾਤਾ ਛਕ ਲਓ। ਮਹਾਰਾਜ ਕਹਿਣ ਲੱਗੇ, ਭਾਈ ਮਤੀ ਦਾਸਾ, ਛਕ ਲੈਣਾ ਸੀ ਪਰ ਪਿਆਸ ਬੁਝ ਗਈ। ਮਹਾਰਾਜ ਕਹਿਣ ਲੱਗੇ, ਫਿਰ ਉਸ ਜਲ ਦੇ ਵਿੱਚ ਇਸ ਜਲ ਨੂੰ ਮਿਲਾ ਕਰਕੇ ਵਾਪਸ ਮੁੜ। ਭਾਈ ਮਤੀ ਦਾਸ ਜੀ ਫਿਰ ਆਂਦੇ ਕਿ ਉਸ ਜਮਨਾ ਦੇ ਕਿਨਾਰੇ ਗਿਆ, ਜਲ ਨੂੰ ਵਗਾ ਕਰਕੇ ਸੁੱਟ ਕਰਕੇ ਵਾਪਸ ਮੁੜਿਆ। ਜਦੋਂ ਨੇੜੇ ਆਏ ਤੇ ਸਤਿਗੁਰੂ ਕਹਿਣ ਲੱਗੇ, ਭਾਈ ਮਤੀ ਦਾਸਾ, ਕੋਈ ਸਮਝ ਪਈ? ਦਾਤਾ ਨਹੀਂ। ਭਾਈ ਮਤੀ ਦਾਸਾ, ਤੂੰ ਪਹਿਲਾਂ ਕਹਿੰਦਾ ਸੀ ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾਵਾਂਗਾ। ਜਦੋਂ ਤੂੰ ਜਮਨਾ ਦੇ ਵਿੱਚੋਂ ਪਾਣੀ ਭਰਿਆ, ਊਣੀ ਹੋਈ, ਜਦੋਂ ਉਸ ਜਮਨਾ ਦੇ ਵਿੱਚ ਪਾਣੀ ਡੋਲਿਆ, ਉਹ ਬਾਹਰ ਨੂੰ ਉਛਲੀ।
ਮਹਾਰਾਜ, ਕਦੀ ਛੰਨਿਆਂ ਦੇ ਪਾਣੀਆਂ ਨਾਲ ਜਮਨਾ ਊਣੀਆਂ ਹੁੰਦੀਆਂ? ਕਦੀ ਛੰਨਿਆਂ ਦੇ ਪਾਣੀਆਂ ਦੇ ਨਾਲ ਜਮਨਾ ਬਾਹਰ ਨੂੰ ਉਛਲਦੀਆਂ ਹੁੰਦੀਆਂ? ਮੇਰੇ ਦਾਤਾ ਕਹਿਣ ਲੱਗੇ, ਬਸ ਇੰਨਾ ਹੀ ਫਰਕ ਹੈ, ਗੁਰੂ ਜਿਹੜਾ ਵਾ ਇਹ ਸਮੁੰਦਰ ਦੇ ਨਿਆਈ ਹੁੰਦਾ, ਇਹ ਕਦੀ ਵੀ ਨਹੀਂ ਉਛਲਦਾ। ਇਸ ਕਰਕੇ ਆਪਾਂ ਕੁਰਬਾਨੀ ਦੇਣ ਵਾਸਤੇ ਆਏ ਆ ਭਾਈ ਮਤੀ ਦਾਸਾ, ਗੁਰ ਸਮੁੰਦ ਨਦੀ ਸਭ ਸਿੱਖੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਂਦੇ ਇੰਨਾ ਬਚਨ ਕੀਤਾ, ਤਰਵਾਸ ਦਿੱਤੀ। ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਇਹਨਾਂ ਤਿੰਨਾਂ ਸਿੱਖਾਂ ਨੂੰ ਵੱਖ-ਵੱਖ ਰੂਪਾਂ ਦੇ ਵਿੱਚ ਭਾਈ ਮਤੀ ਦਾਸ ਜੀ ਨੂੰ ਦੋ ਲੱਕੜ ਦੇ ਪੁੜਾਂ ਦੇ ਨਾਲ ਬੰਨ੍ਹ ਕਰਕੇ ਦੋ ਹਿੱਸੇ ਸਰੀਰ ਦੇ ਕਰ ਦਿੱਤੇ। ਭਾਈ ਦਿਆਲਾ ਜੀ ਨੂੰ ਜਦੋਂ ਦੇਗ ਵਿੱਚ ਉਬਾਲਣ ਲੱਗੇ ਤੇ ਉਸ ਵਕਤ ਭਾਈ ਦਿਆਲਾ ਜੀ ਨੇ ਕੀਤੀ ਅਰਦਾਸ, ਜਿਹੜੀ ਅਰਦਾਸ ਦੇ ਸੰਦਰਭ ਵਿੱਚ ਇਹ ਤੁਸੀਂ ਸਮੁੱਚਾ ਸਮਾਗਮ ਰੱਖਿਆ। ਮੈਂ ਬੇਨਤੀ ਕਰਾਂ, ਭਾਈ ਦਿਆਲਾ ਜੀ ਅਰਦਾਸ ਕਰਦੇ ਆ, ਪਾਤਸ਼ਾਹ ਜੀ ਤੁਸੀਂ ਤੇ ਅੰਤਰਜਾਮੀ ਹੋ, ਮੇਰੇ ਅੰਦਰ ਦੀ ਲੱਭਣ ਵਾਲੇ ਹੋ। ਐੜੇ ਤੋਂ ਭਾਵ ਹੈ ਅੰਤਰਜਾਮੀ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਰਾਰੇ ਤੋਂ ਭਾਵ ਹੈ ਰਖਵਾਲਾ, ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰਜਾਮੀ। ਦੱਦੇ ਤੋਂ ਭਾਵ ਹੈ ਦਾਤਾ ਦੇਣ ਵਾਲਾ, ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਤੁਸੀਂ ਤੇ ਮੂੰਹ ਮੰਗੀਆਂ ਮੁਰਾਦਾਂ ਤੇ ਦਾਤਾ ਦੇਣ ਵਾਲੇ ਹੋ, ਮੇਰੇ ਅੰਦਰ ਦੀ ਜਾਣਦੇ ਹੋ। ਜਦੋਂ ਸੱਸੇ ਦਾ ਅੱਖਰ ਆਪਾਂ ਲੈਂਦੇ ਹਾਂ ਤੇ ਉਹ ਤੋਂ ਭਾਵ ਹੈ ਸੁਆਮੀ, ਜਿਹੜਾ ਸਾਰੀ ਕਾਇਨਾਤ ਦਾ ਮਾਲਕ ਹੈ ਪ੍ਰਮਾਤਮਾ, ਤੁਸੀਂ ਉਹਦਾ ਰੂਪ ਹੋ। ਪਾਤਸ਼ਾਹ ਗੁਰਦੇਵ, ਮੇਰੇ ਅੰਦਰ ਦੀ ਭਾਵਨਾ ਵਾ, ਜਦ ਪਾਵਾਂ ਸ਼ਹੀਦੀ ਮੁਖ ਮੇਰਾ ਗੁਰ ਪਿੰਜਰੇ ਵੱਲ ਹੋਵੇ, ਜਦ ਪਾਵਾਂ ਸ਼ਹੀਦੀ। ਇਹ ਬਚਨ ਕਹਿ ਕਰਕੇ ਆਖਣ ਲੱਗੇ, ਦਾਤਾ ਮੇਰਾ ਆਖਰੀ ਬਚਨ ਹੈ ਕਿ ਮੈਂ ਸ਼ਹਾਦਤ ਦਾ ਪਿਆਲਾ ਪੀਂਦਾ ਹੋਵਾਂ ਤੇ ਮੇਰਾ ਮੁਖ ਸਤਿਗੁਰੂ ਤੁਹਾਡੇ ਮੁਖੜੇ ਵੱਲ ਹੋਣਾ ਚਾਹੀਦਾ ਹੈ, ਕਿਉਂਕਿ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਚੇਰੇ। ਇਸੇ ਪ੍ਰਕਾਰ ਭਾਈ ਸਤੀਦਾਸ ਜੀ ਨੇ ਵੀ ਰੂਹ ਵਿੱਚ ਆਪਣੇ ਆਪ ਨੂੰ ਲਿਪਟਾ ਕਰਕੇ ਜਦੋਂ ਅੱਗ ਦੇ ਨਾਲ ਸਾੜਨ ਦਾ ਯਤਨ ਕੀਤਾ ਗਿਆ ਤੇ ਉਸ ਮਹਾਨ ਸ਼ਹੀਦ ਨੇ ਵੀ ਇਹੀ ਕਿਹਾ ਹੋਵੇਗਾ ਨਾ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਕਾ, ਖੇਤ ਜਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛੱਡ ਖੇਤ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਸ਼ਹਾਦਤ ਦੇ ਪਿਆਲੇ ਪੀ ਕਰਕੇ ਤਿੰਨਾਂ ਮਹਾਨ ਸ਼ਹੀਦਾਂ ਨੇ ਸਤਿਗੁਰਾਂ ਨੂੰ ਯਾਦ ਕਰਦਿਆਂ ਇਸ ਸੰਸਾਰ ਚੋਂ ਆਪਣੀ ਕਾਇਆ ਨੂੰ ਵੱਖਰੇ ਕਰ ਲਿਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਜਦੋਂ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰਨਾ ਸੀ, ਆਖਣ ਲੱਗੇ ਤੁਹਾਡੀ ਕੋਈ ਆਖਰੀ ਖੁਆਇਸ਼? ਮਹਾਰਾਜ ਨੇ ਆਖਰੀ ਖੁਆਇਸ਼ ਜ਼ਾਹਰ ਕਰਦਿਆਂ ਆਖਣ ਲੱਗੇ, ਇਸ਼ਨਾਨ ਕਰਨਾ ਮੇਰਾ ਆਪਣਾ ਫਰਜ਼ ਹੈ ਕਿ ਮੈਂ ਆਪਣੀ ਸ਼ਹਾਦਤ ਤੋਂ ਪਹਿਲਾਂ ਪਹਿਲਾਂ ਆਪਣੇ ਸਰੀਰ ਦਾ ਇਸ਼ਨਾਨ ਆਪਣੇ ਹੱਥੀਂ ਕਰਾਵਾਂਗਾ। ਕਿਹਾ ਜਾਂਦਾ ਕਿ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉੱਥੋਂ ਹਜ਼ੂਰ ਨੇ ਇਸ਼ਨਾਨ ਕਰਕੇ ਕੇਵਲ ਆਪਣੇ ਸਰੀਰ ਨੂੰ ਢੱਕਿਆ ਨਹੀਂ, ਕੇਵਲ ਨੰਗੇਜ ਢੱਕਿਆ, ਕਛਹਿਰਾ ਪਹਿਨ ਕਰਕੇ ਚੌਂਕੜਾ ਲਗਾ ਕਰਕੇ ਚੰਦਨ ਦੀ ਚੌਂਕੀ ਤੇ ਬੈਠੇ। ਜਦੋਂ ਆਂਦੇ ਜਲਾਦ ਨੇੜੇ ਆਇਆ, ਉਸ ਜਲਾਦ ਨੇ ਤਲਵਾਰ ਨੂੰ ਹਿਲਾ ਕਰਕੇ ਆਖਿਆ, ਦਾਤਾ ਤਿਆਰ ਹੋ? ਤੇ ਮਹਾਰਾਜ ਹੱਸ ਪਏ। ਜਲਾਦ ਕਹਿਣ ਲੱਗਾ, ਸਤਿਗੁਰੂ ਤੁਸੀਂ ਕਿਉਂ ਹੱਸੇ? ਮੈਂ ਤੇ ਹੱਸਾਂ ਕਿਉਂਕਿ ਮੈਂ ਇਸ ਤੇਗ ਦੇ ਨਾਲ ਤੁਹਾਡਾ ਸੀਸ ਧੜ ਦੇ ਨਾਲੋਂ ਵੱਖਰਾ ਕਰਨਾ। ਤੇ ਮਹਾਰਾਜ ਪਤਾ ਕੀ ਕਹਿਣ ਲੱਗੇ? ਆਖਣ ਲੱਗੇ, ਮੈਂ ਹੱਸਿਆ ਤਾਂ ਸੋਲਾਂ ਸੌ ਇੱਕੀ ਤੋਂ ਲੈ ਕਰਕੇ ਸੋਲਾਂ ਸੌ ਪਝੱਤਰ ਤੱਕ ਆਪਣੀ ਜ਼ਿੰਦਗੀ ਦੇ ਅੰਦਰ ਮੈਂ ਕਦੀ ਹੱਸ ਕਰਕੇ ਨਹੀਂ ਵੇਖਿਆ। ਜੇ ਬਾਣੀ ਲਿਖੀ ਤਾਂ ਸਾਰੀ ਵਿਰਾਗਮਈ, ਜੇ ਜੀਵਨ ਆ ਤੇ ਉਹ ਮੇਰਾ ਵਿਰਾਗਮਈ। ਮੈਂ ਹੱਸਿਆ ਤਾਂ ਕਿ ਦੁਨੀਆ ਦੇ ਅੰਦਰ ਧਰਮ ਰੁੜਦਾ ਜਾਣ ਰਿਹਾ ਸੀ, ਉਸ ਰੁੜਦੇ ਧਰਮ ਨੂੰ ਮੈਂ ਇਸ ਸੀਸ ਦੇ ਨਾਲ ਬਚਾਉਣ ਚੱਲਿਆ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਪਾਤਸ਼ਾਹ ਗੁਰਦੇਵ ਨੇ ਜਦੋਂ ਆਂਦੇ ਕਿ ਆਪਣਾ ਇਹ ਬਚਨ, ਆਪਣੀ ਭਾਵਨਾ ਦੱਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਰਕਾਰ ਇਹਨਾਂ ਬਚਨਾਂ ਨੂੰ ਦਸਮ ਗ੍ਰੰਥ ਦੇ ਅੰਦਰ ਦਰਜ ਕੀਤਾ।
ਰਹੋ ਵਿਚਾਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਭਾਈ ਜੈਤਾ ਜੀ ਨੇ ਆਂਦੇ ਕਿ ਉਹਨਾਂ ਦੇ ਪਾਵਨ ਸੀਸ ਦੀ ਸੰਭਾਲ ਕਰਦਿਆਂ ਛੇ ਪੜਾਵਾਂ ਦੇ ਵਿੱਚ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਅੱਜ ਸੁਸ਼ੋਭਿਤ ਹੈ, ਉੱਥੇ ਲਿਆ ਕਰਕੇ ਸੀਸ ਦਾ ਸੰਸਕਾਰ ਕੀਤਾ। ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਦੇ ਹਾਲ ਵਿੱਚ ਕੀਤਾ ਗਿਆ। ਸੋ ਇਸ ਮਹਾਨ ਸ਼ਹਾਦਤ ਨੂੰ ਸਨਮੁਖ ਰੱਖ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਸਮੁੱਚੇ ਸਿੱਖ ਜਥੇਬੰਦੀਆਂ ਤੇ ਸਮਾਜ ਨੇ ਗੁਰਮੁਖ ਪਿਆਰਿਓ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ, ਉਸ ਸਮਾਗਮ ਨੂੰ ਸਮਰਪਿਤ ਹੋ ਕਰਕੇ ਧੋਬੜੀ ਸਾਹਿਬ ਜੀ ਤੋਂ ਮਹਾਨ ਨਗਰ ਕੀਰਤਨ ਪਿਛਲੇ ਢਾਈ ਕੁ ਮਹੀਨਿਆਂ ਤੋਂ ਪ੍ਰਾਰੰਭ ਹੋਇਆ ਸੀ। ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਕੱਲ ਸਾਡੇ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਛੇਹਰਟਾ ਸਾਹਿਬ ਤੋਂ ਰਵਾਨਗੀ ਹੋਈ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਤੋਂ ਰਵਾਨਗੀ ਹੋਈ। ਇਹ ਅੱਜ ਦਾ ਪੜਾਅ ਜਿਹੜਾ ਵਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸਮਾਪਤੀ ਹੋਵੇਗੀ। ਉਸ ਤੋਂ ਬਾਅਦ ਕੱਲ ਸਵੇਰੇ ਨੌ ਵਜੇ ਫਿਰ ਉੱਥੋਂ ਰਵਾਨਗੀ ਹੋ ਕਰਕੇ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ, ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਤੋਂ ਇਹ ਮਹਾਨ ਨਗਰ ਕੀਰਤਨ ਹੁੰਦਾ ਹੋਇਆ ਜਨਮ ਅਸਥਾਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਪਹੁੰਚ ਕਰੇਗਾ। ਉਸ ਤੋਂ ਬਾਅਦ ਫਿਰ ਪਰਸੋਂ ਨੂੰ ਇਹ ਮਹਾਨ ਨਗਰ ਕੀਰਤਨ ਇੱਥੋਂ ਰਵਾਨਾ ਹੋ ਕਰਕੇ ਚਵਿੰਡਾ ਦੇਵੀ ਔਰ ਚਵਿੰਡਾ ਦੇਵੀ ਤੋਂ ਬੋਪਾ ਰਾਏ, ਮਹਿਤਾ ਚੌਂਕ, ਬੁੱਟਰ ਔਰ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਜਾਵੇਗਾ। ਉੱਥੇ ਰਾਤ ਦਾ ਵਿਸ਼ਰਾਮ ਹੋ ਕਰਕੇ ਫਿਰ ਅੰਮ੍ਰਿਤ ਵੇਲੇ ਨੌ ਵਜੇ ਦੇ ਕਰੀਬ ਉਸ ਧਰਤੀ ਤੋਂ ਇਹ ਮਹਾਨ ਨਗਰ ਕੀਰਤਨ ਫਿਰ ਪ੍ਰਾਰੰਭ ਹੋਵੇਗਾ। ਫਿਰ ਇਹ ਰਈਆ ਰਈਆ ਮੋੜ ਤੋਂ ਹੁੰਦਿਆਂ ਹੋਇਆਂ ਬਿਆਸ ਤੋਂ ਫਿਰ ਦੁਆਬੇ ਦੀ ਧਰਤੀ ਤੇ ਪੈਰ ਪਾਵੇਗਾ। ਸੋ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਮੈਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨ ਵਾਸਤੇ ਬੇਨਤੀ ਕਰਾਂ, ਜਿੰਨੇ ਜਿੰਨੇ ਨਗਰ ਤੁਹਾਡੇ ਨੇੜੇ ਪੈਂਦੇ, ਇਲਾਕਾ ਨੇੜਾ ਪੈਂਦਾ, ਵੱਧ ਤੋਂ ਵੱਧ ਉਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਦਾ ਯਤਨ ਕਰੋ। ਇੱਕ ਬੇਨਤੀ ਮੈਂ ਕਰਨ ਲੱਗਾ ਜਿਹੜੀ ਬੜੀ ਲਾਜ਼ਮੀ ਹੈ। ਇੱਕੀ, ਬਾਈ ਔਰ ਤੇਈ ਨਵੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਹੋ ਕਰਕੇ ਅੰਮ੍ਰਿਤ ਸੰਚਾਰ ਸਮਾਗਮ ਰੱਖਿਆ ਗਿਆ। ਉਸ ਸਮਾਗਮ ਵਿੱਚ ਆਪ ਸਭ ਨੇ ਪਹੁੰਚ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣਨਾ, ਤਾਂ ਹੀ ਅਸੀਂ ਇਸ ਮਾਰਗ ਤੇ ਚੱਲ ਸਕਦੇ ਜਿਸ ਮਾਰਗ ਦੇ ਵਾਸਤੇ ਤੁਸਾਂ ਨੇ ਅਰਦਾਸ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਇਹ ਸਮਾਗਮ ਰੱਖਿਆ। ਸਮਾਂ ਲਿਹਾਜ਼ ਨਹੀਂ ਕਰਦਾ। ਅੱਜ ਦੇ ਸਮਾਗਮਾਂ ਦੇ ਅੰਦਰ ਮੇਰੇ ਮਾਣਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਆਪ ਜੀ ਦੇ ਸਨਮੁਖ ਪ੍ਰਵਚਨਾਂ ਦੀ ਸਾਂਝ ਬਣਾਉਣੀ ਸੀ। ਸ੍ਰੀ ਨਨਕਾਣਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਗਏ ਹੋਣ ਕਰਕੇ ਉਹਨਾਂ ਦੇ ਕੋਲ ਇੱਥੇ ਪਹੁੰਚਿਆ ਨਹੀਂ ਗਿਆ। ਦਾਸ ਦੀ ਉਹਨਾਂ ਨੇ ਡਿਊਟੀ ਲਗਾਈ ਸੀ, ਸੋ ਉਹਨਾਂ ਦੀ ਹਾਜ਼ਰੀ ਗੁਰੂ ਦਰ ਤੇ ਪ੍ਰਵਾਨ ਕਰਨੀ। ਧੰਨਵਾਦ ਕਰਦੇ ਹਾਂ ਭਾਈ ਸਾਹਿਬ ਭਾਈ ਪਲਵਿੰਦਰ ਸਿੰਘ ਜੀ ਨੰਬਰਦਾਰ ਔਰ ਗੁਰਮੁਖ ਪਿਆਰੇ ਹੋਰ ਸੱਜਣ ਮਿੱਤਰ ਜਿੰਨੇ ਵੀ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਮੁੱਖ ਸੰਚਾਲਕ ਇਸ ਸਟੇਜ ਵੱਲੋਂ, ਔਰ ਗੁਰੂ ਕੇ ਵਜ਼ੀਰ ਸਾਹਿਬਾਨ ਮੇਰੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਲਾਲੂ ਕੁਮਨ, ਜਿਨ੍ਹਾਂ ਨੇ ਆਪ ਜੀ ਦੇ ਨਾਲ ਪ੍ਰਵਚਨਾਂ ਦੀ ਔਰ ਢਾਡੀ ਵਾਰਾਂ ਦੀ ਸਾਂਝ ਬਣਾਉਣੀ ਹੈ। ਸਭਨਾਂ ਦਾ ਮੈਂ ਧੰਨਵਾਦ ਕਰਾਂ। ਇੱਕ ਗੱਲ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡੇ ਵਾਸਤੇ ਜੋ ਕੀਤਾ ਨਾ, ਉਹ ਭੁੱਲਣਾ ਨਹੀਂ। ਨਾ ਕਹੂੰ ਅਬ ਕੀ ਨਾ ਕਹੂੰ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਤੁਹਾਡਾ ਇਹ ਨਗਰ ਇਤਿਹਾਸਕ ਨਗਰ ਹੈ। ਤੁਸੀਂ ਕਿਸਾਨ ਸੰਘਰਸ਼ ਕਮੇਟੀ ਵੱਲੋਂ ਸਮੁੱਚਾ ਪ੍ਰਬੰਧ ਕਰਦੇ ਹੋ। ਮੈਂ ਆਖਰਕਾਰ ਸਾਰਾ ਲਾਈਵ ਦੇਖਦਾ ਰਹਿਣਾ। ਤੁਹਾਨੂੰ ਸਤਿਗੁਰੂ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ, ਮੇਰੇ ਵੱਲੋਂ ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਹੇ ਅੰਤਰਜਾਮੀ ਦਾਤਾ, ਸਭਨਾਂ ਨੂੰ ਆਪਣੇ ਘਰੋਂ ਗੁਰਸਿੱਖੀ ਨਾਮਦਾਨ ਦੀ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਇੰਨੇ ਬਚਨ ਪ੍ਰਵਾਨ ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਦਾ ਸਬੂਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।